ਯੂਨੀਵਰਸ ਯਾਨੀ ਬ੍ਰਹਮਾਂਡ, ਇਸ ਦੀ ਉਤਪਤੀ ਕਿਸ ਤਰ੍ਹਾਂ ਹੋਈ? ਆਓ ਜਾਣਦੇ ਹਾਂ ਸਾਇੰਸ ਕੀ ਕਹਿੰਦੀ ਹੈ ਇਸ ਬਾਰੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਹਨ। 1927 ਵਿੱਚ ਜਿਓਰਜ ਲਮਾਂਤਰੇ ਨੇ ਬਿਗ ਬੈਂਗ ਥਿਊਰੀ ਨਾਮ ਦਾ ਸਿਧਾਂਤ ਦੁਨੀਆ ਸਾਹਮਣੇ ਰੱਖਿਆ। ਇਸ ਥਿਊਰੀ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਸੀ। ਇਹਨਾਂ ਨੇ ਦੱਸਿਆ, 13.8 ਬਿਲੀਅਨ ਈਅਰ ਅਗੋ ਬ੍ਰਹਮਾਂਡ ਇੱਕ ਧੁੰਦ ਦੇ ਸਮਾਨ ਸੀ। ਇੱਥੇ ਨਾ ਕੋਈ ਗ੍ਰਹਿ, ਨਾ ਗੈਲੈਕਸੀਆਂ, ਨਾ ਦਿਨ, ਨਾ ਰਾਤ ਸੀ। ਇਹਨਾਂ ਨੇ ਦੱਸਿਆ ਇੱਕ ਛੋਟਾ ਜਿਹਾ ਅਣੂ ਸੀ, ਜਿਸ ਵਿੱਚ ਬਹੁਤ ਵੱਡਾ ਧਮਾਕਾ ਹੋਇਆ। ਇਸ ਧਮਾਕੇ ਨਾਲ ਗੈਲੈਕਸੀਆਂ, ਗ੍ਰਹਿਾਂ, ਦਿਨ ਰਾਤ ਦਾ ਨਿਰਮਾਣ ਹੋਇਆ। ਤੇ ਆਓ ਜਾਣਦੇ ਹਾਂ ਗੁਰੂ ਨਾਨਕ ਪਾਤਸ਼ਾਹ ਕੀ ਫਰਮਾਉਂਦੇ ਹਨ ਗੁਰੂ ਗ੍ਰੰਥ ਸਾਹਿਬ ਜੀ ਅੰਦਰ। ਅਰਬਦ ਨਰਬਦ ਧੁੰਦੂਕਾਰਾ, ਧਰਨ ਨ ਗਗਨ ਹੁਕਮ ਅਪਾਰਾ, ਨਾ ਦਿਨ ਰੈਨ, ਨਾ ਚੰਦ, ਨਾ ਸੂਰਜ। ਭਾਵ ਅਰਬਾਂ ਸਾਲ ਪਹਿਲੇ, ਜਿਹੜੇ ਮਿਣੇ ਨਹੀਂ ਜਾ ਸਕਦੇ, ਨਾ ਦਿਨ ਸੀ, ਨਾ ਰਾਤ ਸੀ, ਨਾ ਸੂਰਜ ਸੀ, ਨਾ ਚੰਦ ਸੀ। ਤੇ ਸਾਇੰਸ ਜਿਹੜੇ ਅਣੂ ਦੇ ਵਿਸਫੋਟ ਬਾਰੇ ਕਹਿੰਦੀ ਹੈ, ਉਸ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਵਿੱਚ ਕੀ ਫਰਮਾਉਂਦੇ ਹਨ? ਕੇਤਾ ਵਿਸਾਹੁ ਏਕਾ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਭਾਵ ਇੱਕ ਇੱਕ ਵਿਸਫੋਟ ਨਾਲ ਸ੍ਰਿਸ਼ਟੀ ਦਾ ਨਿਰਮਾਣ ਹੋਇਆ ਤੇ ਲੱਖਾਂ ਹੀ ਗ੍ਰਹਿ ਤੇ ਗੈਲੈਕਸੀਆਂ ਹੋਂਦ ਵਿੱਚ ਆਈਆਂ।